ਇਤਿਹਾਸ ਜਦੋਂ ਲਿਖਿਆ ਜਾਏਗਾ, ਉਦੋਂ ਜਿਸ ਤਰੀਕੇ ਦੇ ਨਾਲ ਭਾਈ ਹਰਜਿੰਦਰ ਸਿੰਘ ਧਾਮੀ ਹੋਣਾ ਵੱਲੋਂ ਅਸਤੀਫਾ ਦਿੱਤਾ ਗਿਆ, ਮਤਲਬ ਅਕਾਲ ਤਖਤ ਸਾਹਿਬ ਵੱਲੋਂ ਇੱਕ ਸੇਵਾ ਲੱਗੀ ਹੋਵੇ ਔਰ ਉੱਥੋਂ ਦੋ ਜਣਿਆਂ ਨੇ ਅਸਤੀਫਾ ਦਿੱਤਾ, ਸ਼ਾਇਦ ਪਲੈਨਿੰਗ ਇਹੀ ਹੋਏਗੀ ਕਿ ਹੌਲੀ ਹੌਲੀ ਪ੍ਰੈਸ਼ਰ ਪਾ ਕੇ ਇਸ ਕਮੇਟੀ ਨੂੰ ਹੀ ਖਤਮ ਕਰ ਦਿੱਤਾ ਜਾਵੇਗਾ ਤੇ ਫਿਰ ਭਰਤੀ ਵਾਲਾ ਕੋਈ ਚੱਕਰ ਹੋਣਾ ਹੀ ਨਹੀਂ ਹੈਗਾ।
ਹਾਂ, ਖਤਮ, ਬਿਲਕੁਲ ਹਾਂ ਬਿਲਕੁਲ ਇਹੀ
ਪਰ ਉਹ ਸਫਲ ਨਹੀਂ ਹੋਇਆ, ਪੰਜ ਜਣੇ ਉਹਦੇ ਤੇ ਡਟ ਗਏ। ਫਿਰ ਉੱਥੇ ਭਾਈ ਹਰਜਿੰਦਰ ਸਿੰਘ ਧਾਮੀ ਹੋਣਾ ਦਾ ਨਾਂ ਕਿਹੜੇ ਅੱਖਰਾਂ 'ਚ ਲਿਖਿਆ ਜਾਊ? ਜੀ
ਹੋ ਸਕਦਾ ਇਹ ਸ਼ਰੀਕ ਜੇ ਇਮਾਨਦਾਰੀ ਨਾਲ ਚੱਲਿਆ ਤਾਂ ਉਹਨਾਂ ਦੀ ਲੀਕ ਆ ਜਿਹੜੀ ਛੋਟੀ ਰਹਿ ਜਾਵੇ, ਔਰ ਜਾਂ ਬਿਲਕੁਲ ਹੀ ਹੁਣ ਤਾਂ ਨੈਤਿਕ ਤੌਰ ਤੇ ਤਾਂ ਬਾਦਲਕਿਆਂ ਦੀ ਲੀਕ ਬਿਲਕੁਲ ਖਤਮ ਹੋ ਚੁੱਕੀ।
ਹੂੰ ਪ੍ਰੈਸ ਕਾਨਫਰੰਸ ਕਹਿੰਦੇ ਵੀ ਆ ਕਿ ਮੈਂ ਦੋਵੇਂ ਅਹੁਦੇ ਛੱਡ ਕੇ ਆ ਗਿਆ, ਪਰ ਤੁਸੀਂ ਵਾਪਸ ਆ ਕੇ ਦੂਜਾ ਤੇ ਲੈ ਲਿਆ ਨਾ ਸੁਖਬੀਰ ਸਿੰਘ ਬਾਦਲ ਦੇ ਕਹਿਣ ਤੇ।
ਲੈ ਲਿਆ ਨਾ। ਹਾਂਜੀ ਹਾਂਜੀ ਹਾਂ, ਉਹ ਵੀ ਅਕਾਲ ਤਖਤ ਦੇ ਜਥੇਦਾਰ ਦੇ ਕਹਿਣ ਤੇ ਵਾਪਸ ਨਹੀਂ ਆਏ, ਸੁਖਬੀਰ ਸਿੰਘ ਬਾਦਲ ਦੇ ਕਹਿਣ ਤੇ ਵਾਪਸ ਆਏ।
ਹੂੰ ਹੂੰ
It means Harjinder Singh Dhami ਜਿਹੜੀ ਸਰਗਰਮੀ ਕਰ ਰਹੇ ਸੀ, ਉਹ ਵੀ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਮੰਨ ਕੇ ਹੀ।
ਹੂੰ ਜੇ ਥੋੜੀ ਬਹੁਤੀ ਵੀ ਸੂਝ-ਬੂਝ ਉਸ ਧੜੇ ਦੇ ਵਿੱਚ ਹੋਵੇ ਤੇ ਇਹ ਤਾਂ ਫਿਰ ਬੁੱਢਾ ਦਲ ਤੇ ਤਰਨਾ ਦਲ ਦੇ ਤੌਰ ਤੇ ਵੀ ਜਿਹੜਾ ਹੈ ਵਰਕ ਕੀਤਾ ਜਾ ਸਕਦਾ।
ਹਾਂਜੀ ਹਾਂ, ਕਰਨਾ ਚਾਹੀਦਾ, ਇਹ ਬਿਲਕੁਲ ਕਿਸ਼ਤ ਕਰਨਾ ਚਾਹੀਦਾ ਦੋਹਾਂ ਧੜਿਆਂ ਨੂੰ।
ਹੂੰ
ਸੋ ਇਹਨਾਂ ਨੂੰ ਨਹੀਂ ਕਿ ਸਿਮਰਨਜੀਤ ਸਿੰਘ ਮਾਨ ਉਹਨਾਂ ਨੂੰ ਵੀ, ਭਾਈ ਰਣਜੀਤ ਸਿੰਘ ਵਾਲਾ ਗਰੁੱਪ ਇਹ ਹੈਗਾ, ਭਾਈ ਜਸਵੀਰ ਸਿੰਘ ਰੋਡੇ ਉਹਨਾਂ ਨੂੰ, ਮਤਲਬ ਕਿ ਇਹ ਸਾਰੀਆਂ ਪੰਥਕ ਧਿਰਾਂ ਨੇ ਜਿਹੜੀਆਂ।
ਹੂੰ ਜੀ ਜੀ ਹੂੰ ਹੂੰ ਜੀ ਹੂੰ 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 ਜਿਸ ਤਰੀਕੇ ਦਾ ਪ੍ਰਤੀਕਰਮ ਸੁਖਬੀਰ ਸਿੰਘ ਬਾਦਲ ਹੋਣਾ ਦੇ ਅਕਾਲੀ ਦਲ ਵੱਲੋਂ ਜਿਹੜਾ ਆਇਆ ਹੈਗਾ, ਉਸ ਨੂੰ ਕਿਵੇਂ ਦੇਖਦੇ ਹੈਗੇ ਹੋ? ਪ੍ਰੈਸ ਕਾਨਫਰੰਸਾਂ ਹੁੰਦੀਆਂ ਨੇ, ਡਾਕਟਰ ਦਲਜੀਤ ਸਿੰਘ ਚੀਮਾ ਹੋਣੀ ਉਹ ਪ੍ਰੈਸ ਕਾਨਫਰੰਸ ਕਰਦੇ ਨੇ, ਦੂਜੇ ਬੰਨੇ ਭਾਈ ਹਰਜਿੰਦਰ ਸਿੰਘ ਧਾਮੀ ਹੋਣੀ ਉਹਨਾਂ ਦੀ ਪ੍ਰੈਸ ਕਾਨਫਰੰਸ ਹੁੰਦੀ ਹੈ ਤੇ ਬਕਾਇਦਾ ਕਿਹਾ ਜਾਂਦਾ ਹੈ ਕਿ ਪਾਰਟੀ ਦਾ ਨਾਮ ਯੂਜ਼ ਕਰਨ ਤੇ ਕਾਨੂੰਨੀ ਕਾਰਵਾਈ ਤੱਕ ਜਿਹੜੀ ਹੈ ਉਹ ਕੀਤੀ ਜਾਵੇਗੀ। ਕਿਵੇਂ ਦੇਖਦੇ ਹੋ ਇਸ ਸਾਰੇ ਨੂੰ?
ਹਾਂਜੀ, ਉਹ ਟੈਕਨੀਕਲ ਤਾਂ ਹਲੇ ਉਹ ਕੁਛ ਦਿਨਾਂ ਲਈ ਕਰਨਗੇ, ਕਿਉਂਕਿ ਉਹਨਾਂ ਦੇ ਬਰਾਬਰ ਆ ਇੱਕ ਸ਼ਰੀਕ ਹੈ ਜਿਹੜਾ ਖੜਾ ਹੋ ਗਿਆ, ਔਰ ਹੋ ਸਕਦਾ ਇਹ ਸ਼ਰੀਕ ਜੇ ਇਮਾਨਦਾਰੀ ਨਾਲ ਚੱਲਿਆ ਤਾਂ ਉਹਨਾਂ ਦੀ ਲੀਕ ਆ ਜਿਹੜੀ ਛੋਟੀ ਰਹਿ ਜਾਵੇ, ਔਰ ਜਾਂ ਬਿਲਕੁਲ ਹੀ ਹੁਣ ਤਾਂ ਨੈਤਿਕ ਤੌਰ ਤੇ ਤਾਂ ਬਾਦਲਕਿਆਂ ਦੀ ਲੀਕ ਬਿਲਕੁਲ ਖਤਮ ਹੋ ਚੁੱਕੀ ਆ।
ਹੂੰ ਜੀ ਹੂੰ
ਸੋ ਉਹਨਾਂ ਨੇ ਵਾਕਿਆ ਹੀ ਆਪਣਾ ਅਖਲਾਕੀ ਆਧਾਰ ਗਵਾ ਲਿਆ ਹੋਇਆ ਲੀਡ ਕਰਨ ਦਾ।
ਹੂੰ
ਸੋ ਦੋ ਦਸੰਬਰ ਨੂੰ ਵੀ ਕਿਹਾ ਗਿਆ ਸੀ ਵੀ ਇਹ ਸਮੁੱਚੀ ਲੀਡਰਸ਼ਿਪ ਅਖਲਾਕੀ ਆਧਾਰ ਗਵਾ ਚੁੱਕੀ ਆ, ਬਾਦਲ ਕੇ ਅਖਲਾਕੀ ਆਧਾਰ ਗਵਾ ਚੁੱਕੇ ਹੈ ਸਿੱਖ ਕੌਮ ਦੀ ਅਗਵਾਈ ਕਰਨ ਦਾ।
ਹੂੰ ਹੂੰ
ਸੋ ਇਹ ਜੇ ਨਵਾਂ ਧੜਾ, ਜੇ ਇਹਦੇ ਵਿੱਚ ਉਹ ਬਿਮਾਰੀਆਂ ਪੈਦਾ ਨਾ ਹੋਈਆਂ ਜੋ ਬਾਦਲਕਿਆਂ ਵਿੱਚ ਹੈਗੀਆਂ, ਤਾਂ ਅਸੀਂ ਸਮਝਦੇ ਹਾਂ ਵੀ ਉਹ ਚੁਣੌਤੀ ਹੈ ਜਿਹੜੀ ਰਾਜਨੀਤਿਕ ਚੁਣੌਤੀ ਬਾਦਲਕਿਆਂ ਲਈ ਬਣ ਸਕਦਾ।
ਹੂੰ ਹੂੰ ਹੂੰ
ਹੁਣ ਇਹ ਵੀ ਦੇਖਣਾ ਹੋਏਗਾ ਵੀ ਇਹ ਸਿਰਫ ਵੋਟਾਂ ਲੜਨ ਤੱਕ ਹੀ ਸੀਮਿਤ ਰਹਿ ਜਾਂਦੇ ਆ ਜਾਂ ਵਾਕਿਆ ਹੀ ਖਾਲਸਾ ਜੀ ਦੇ ਬੋਲਬਾਲੇ ਦੀ ਰਾਜਨੀਤੀ ਨੂੰ ਅੱਗੇ ਵਧਾਉਂਦੇ ਹੈਗੇ ਆ।
ਹੂੰ
ਸੋ ਹਾਲ ਦੀ ਘੜੀ ਚਾਹੇ ਹਰਜਿੰਦਰ ਸਿੰਘ ਧਾਮੀ, ਸੋ ਹਰਜਿੰਦਰ ਸਿੰਘ ਧਾਮੀ ਵੀ ਉਹੀ ਪੁਰਾਣੀ ਗੱਲ ਕਹਿੰਦੇ ਨਜ਼ਰ ਆਏ ਵੀ ਮੈਂ ਚਾਹਿਆ ਸੀ ਸਾਰੇ ਜਣੇ ਇਕੱਠੇ ਹੋ ਜਾਣ, ਦੋ ਦਸੰਬਰ ਨੂੰ ਵੀ ਕਿਹਾ ਗਿਆ ਸੀ ਚੁੱਲ੍ਹੇ ਸਮੇਟੋ, ਉਹਨਾਂ ਨੇ ਹਾਲੇ ਦੋਸ਼ ਲਾਇਆ ਵੀ ਇਹਨਾਂ ਨੇ ਆਪਣਾ ਚੁੱਲ੍ਹਾ ਨਹੀਂ ਸਮੇਟਿਆ।
ਹੂੰ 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 ਪਰ ਜਦੋਂ ਇਤਿਹਾਸ ਜਦੋਂ ਲਿਖਿਆ ਜਾਏਗਾ, ਉਦੋਂ ਜਿਸ ਤਰੀਕੇ ਦੇ ਨਾਲ ਭਾਈ ਹਰਜਿੰਦਰ ਸਿੰਘ ਧਾਮੀ ਹੋਣਾ ਵੱਲੋਂ ਅਸਤੀਫਾ ਦਿੱਤਾ ਗਿਆ, ਮਤਲਬ ਅਕਾਲ ਤਖਤ ਸਾਹਿਬ ਵੱਲੋਂ ਇੱਕ ਸੇਵਾ ਲੱਗੀ ਹੋਵੇ ਔਰ ਉੱਥੋਂ ਦੋ ਜਣਿਆਂ ਨੇ ਅਸਤੀਫਾ ਦਿੱਤਾ। ਸ਼ਾਇਦ ਪਲੈਨਿੰਗ ਇਹੀ ਹੋਏਗੀ ਕਿ ਹੌਲੀ ਹੌਲੀ ਪ੍ਰੈਸ਼ਰ ਪਾ ਕੇ ਇਸ ਕਮੇਟੀ ਨੂੰ ਹੀ ਖਤਮ ਕਰ ਦਿੱਤਾ ਜਾਵੇਗਾ ਤੇ ਫਿਰ ਭਰਤੀ ਵਾਲਾ ਕੋਈ ਚੱਕਰ ਹੋਣਾ ਹੀ ਨਹੀਂ ਹੈਗਾ।
ਹਾਂ, ਖਤਮ, ਬਿਲਕੁਲ ਯਤਨ ਕਰੇ। ਹਾਂ ਹਾਂ, ਬਿਲਕੁਲ ਇਹੀ ਸੀ।
ਪਰ ਉਹ ਸਫਲ ਨਹੀਂ ਹੋਇਆ, ਪੰਜ ਜਣੇ ਉਹਦੇ ਤੇ ਡਟ ਗਏ। ਫਿਰ ਉੱਥੇ ਭਾਈ ਹਰਜਿੰਦਰ ਸਿੰਘ ਧਾਮੀ ਹੋਣਾ ਦਾ ਨਾਂ ਕਿਹੜੇ ਅੱਖਰਾਂ 'ਚ ਲਿਖਿਆ ਜਾਊਗਾ?
ਹਾਂਜੀ, ਬਿਲਕੁਲ, ਉਹ ਧਾਮੀ ਸਾਹਿਬ ਨੇ ਬਹੁਤ ਵੱਡਾ ਜਿਸ ਤਰ੍ਹਾਂ ਇੱਕ ਤਰ੍ਹਾਂ ਨਾਲ ਗਲਤੀ ਕੀਤੀ ਹੈਗੀ ਆ।
ਹੂੰ
ਸੋ ਉਹਨਾਂ ਨੂੰ ਅਕਾਲ ਤਖਤ ਵੱਲੋਂ ਬਣਾਈ ਕਮੇਟੀ ਤੋਂ ਉਹ ਮੁਨਕਰ ਹੋ ਜਾਂਦੇ ਹੈਗੇ ਆ।
ਹੂੰ
ਸੋ ਹੁਣ ਇੱਥੇ ਕੁਲਦੀਪ ਸਿੰਘ ਗੜਗੱਜ ਲਈ ਵੀ ਚੁਣੌਤੀ ਹੈ ਨਾ,
ਔਰ ਉੱਥੇ ਉਹ ਮੇਰਾ ਖਿਆਲ ਉਸ ਦਿਨ ਪ੍ਰੈਸ ਕਾਨਫਰੰਸ ਕਹਿੰਦੇ ਵੀ ਆ ਕਿ ਮੈਂ ਦੋਵੇਂ ਅਹੁਦੇ ਛੱਡ ਕੇ ਆ ਗਿਆ, ਪਰ ਤੁਸੀਂ ਵਾਪਸ ਆ ਕੇ ਦੂਜਾ ਤੇ ਲੈ ਲਿਆ ਨਾ ਸੁਖਬੀਰ ਸਿੰਘ ਬਾਦਲ ਦੇ ਕਹਿਣ ਤੇ।
ਲੈ ਲਿਆ ਨਾ। ਹਾਂਜੀ ਹਾਂਜੀ ਹਾਂ, ਉਹ ਵੀ ਅਕਾਲ ਤਖਤ ਦੇ ਜਥੇਦਾਰ ਦੇ ਕਹਿਣ ਤੇ ਵਾਪਸ ਨਹੀਂ ਆਏ, ਸੁਖਬੀਰ ਸਿੰਘ ਬਾਦਲ ਦੇ ਕਹਿਣ ਤੇ ਵਾਪਸ ਆਏ।
ਹੂੰ ਹੂੰ
It means Harjinder Singh Dhami ਜਿਹੜੀ ਸਰਗਰਮੀ ਕਰ ਰਹੇ ਸੀ, ਉਹ ਵੀ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਮੰਨ ਕੇ ਹੀ, ਵੀ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਮੰਨ ਲਓ, ਬਾਕੀ ਸਾਰੇ ਇਕੱਠੇ ਹੋ ਜਾਓ।
ਹੂੰ ਹੂੰ
ਜਦੋਂ ਅਕਾਲ ਤਖਤ ਤੋਂ ਹੁਕਮ ਸੀਗਾ ਦੋ ਦਸੰਬਰ ਨੂੰ ਵੀ ਸੁਖਬੀਰ ਸਿੰਘ ਬਾਦਲ ਵੀ ਅਸਤੀਫਾ ਦੇਣ, ਉਹਨਾਂ ਦਾ ਅਸਤੀਫਾ ਪ੍ਰਵਾਨ ਕਰਕੇ ਭੇਜਿਆ ਜਾਵੇ, ਮੁੜ ਕੇ ਭਰਤੀ ਕਮੇਟੀ ਨਵੀਂ ਭਰਤੀ ਸ਼ੁਰੂ ਕਰੇ ਤੇ ਉਹ ਉਹਦੇ ਚੋਂ ਡੈਲੀਗੇਟ ਆ ਕਿਸੇ ਨੂੰ ਵੀ ਪ੍ਰਧਾਨ ਚੁਣ ਲੈਣ।
ਹੂੰ
ਸੋ ਸੁਖਬੀਰ ਸਿੰਘ ਧਾਮੀ, ਹਰਚਰਨ ਬੈਂਸ ਜਾਂ ਪ੍ਰੋਫੈਸਰ ਮਨਜੀਤ ਸਿੰਘ, ਇਹ ਸਾਰੇ ਜਿਹੜੇ ਹੈਗੇ ਆ ਉਹਨਾਂ ਦੇ ਬੁਲਾਰੇ ਬਣ ਕੇ ਬੋਲ ਰਹੇ ਹੈਗੇ ਆ। ਸਾਨੂੰ ਲੱਗਦਾ ਹੈਗਾ ਵੀ ਇਹ ਰਿਐਕਸ਼ਨ ਹੈਗਾ ਕਿਉਂਕਿ ਇੱਕ ਥਰੂ ਪ੍ਰੋਪਰ ਚੈਨਲ ਭਰਤੀ ਹੋਈ ਆ, ਥਰੂ ਪ੍ਰੋਪਰ ਚੈਨਲ ਡੈਲੀਗੇਟਸ ਆ ਜਿਹੜੇ ਚੁਣੇ ਗਏ ਨੇ।
ਹੂੰ
ਸੋ ਉਹਦੇ ਕਰਕੇ ਉਹਨਾਂ ਨੂੰ ਲੱਗਦਾ, ਕਿਉਂਕਿ ਅਖਬਾਰਾਂ 'ਚ ਵੀ, ਕਿਉਂਕਿ ਅਜੀਤ ਅਖਬਾਰ ਨੇ ਵੱਡਾ ਐਡੀਟੋਰੀਅਲ ਆ ਇਹਨਾਂ ਦੇ ਹੱਕ ਵਿੱਚ ਲਿਖਿਆ, ਉਹਨਾਂ ਨੇ ਇੱਕਦਮ ਗਿਆਨੀ ਹਰਪ੍ਰੀਤ ਸਿੰਘ ਦੀ ਮੁਲਾਕਾਤ ਕਰਕੇ ਪਹਿਲੇ ਪੰਨੇ ਤੇ ਛਪੀ ਹੈਗੀ।
ਹੂੰ
ਸੋ ਇੱਕ ਜਿਸ ਤਰ੍ਹਾਂ ਵੇਟੇਜ ਮਿਲ ਰਹੀ ਹੈਗੀ ਆ, ਜਿਸ ਤਰ੍ਹਾਂ ਕਵਰੇਜ ਮਿਲ ਰਹੀ ਹੈਗੀ ਆ, ਉਹਦੇ ਚੋਂ ਰਿਐਕਸ਼ਨ, ਚਾਹੇ ਉਹ ਰਮੇਸ਼ਿੰਦਰ ਸਿੰਘ ਗਰੇਵਾਲ ਹੈਗੇ ਆ, ਈਵਨ ਸੁਖਬੀਰ ਸਿੰਘ ਬਾਦਲ ਵੀ ਹੈਗੇ ਆ, ਸੋ ਹੋਰ ਸਾਰੀਆਂ ਹਰਜਿੰਦਰ ਸਿੰਘ ਧਾਮੀਆਂ ਆ ਰਹੇ, ਇਹ ਨੈਚੁਰਲ ਹੈਗੇ ਆ।
ਜੀ ਹੂੰ
ਸੋ ਜਿਹੜੇ ਕਾਨੂੰਨੀ ਆਸਪੈਕਟ ਆ, ਜਿਹੜਾ ਨਾ ਵਰਤਣ ਵਾਲੇ ਹੈਗੇ ਆ, ਉਹਦੇ ਚੋਂ ਇਹਨਾਂ ਨੇ ਜਸਟਿਸ ਨਿਰਮਲ ਸਿੰਘ ਜਿਹੜੇ ਇਸ ਧੜੇ ਦੇ ਮੈਂਬਰ ਨੇ, ਉਹਨਾਂ ਦੀ ਅਗਵਾਈ ਹੇਠ ਇੱਕ ਕਾਨੂੰਨੀ ਪੈਨਲ ਬਣਾਇਆ ਹੈਗਾ ਜਿਹੜਾ ਲੀਗਲੀ ਫਾਈਟ ਕਰੇਗਾ ਅਕਾਲੀ ਦਲ ਦੇ ਨਾਂ ਲਈ ਵੀ ਸਾਨੂੰ ਰੈਕੋਗਨਾਈਜ਼ ਕੀਤਾ ਜਾਵੇ ਔਰ ਅਕਾਲੀ ਦਲ ਦਾ ਸਿੰਬਲ ਜਿਹੜਾ ਤੱਖੜੀ ਹੈਗਾ ਉਹ ਲੈਣ ਲਈ।
ਹੂੰ ਜੀ ਹੂੰ ਜੀ
ਸੋ ਹਾਲ ਦੀ ਘੜੀ ਸੁਖਬੀਰ ਬਾਦਲ ਨੂੰ ਨਹੀਂ ਕਹਿ ਰਹੇ ਆ ਵੀ they are a breakaway faction, ਵੀ ਟੁੱਟਿਆ ਹੋਇਆ ਧੜਾ ਹੈ, ਅਸਲੀ ਸਾਡਾ ਧੜਾ ਹੈਗਾ।
ਹੂੰ ਹੂੰ
ਸੋ ਉਹ ਲੀਗਲ ਟੀਮ ਆ ਜਿਹੜੀ ਉਹ ਅਪਰੋਚ ਕਰੇਗੀ ਅਥਾਰਟੀਜ਼ ਨੂੰ, ਉਹ ਤੋਂ ਬਾਅਦ ਨਾਂ ਕਿਹਨੂੰ ਵਰਤਣ ਦੀ ਇਜਾਜ਼ਤ ਮਿਲਦੀ ਆ ਤੇ ਨਿਸ਼ਾਨ ਕਿਹਨੂੰ ਮਿਲਦਾ, ਉਹ ਆਉਣ ਵਾਲੇ ਸਮੇਂ 'ਚ ਦੇਖਿਆ ਜਾਵੇ।
ਹੂੰ ਹੂੰ ਜੀ ਬਿਲਕੁਲ ਜੀ। ਦੂਜੇ ਬੰਨੇ ਗੱਲਬਾਤ ਕਰ ਲੈਂ ਸਰਦਾਰ ਅਵਤਾਰ ਸਿੰਘ ਜੀ, ਤੀਸਰਾ ਵੀ ਜੇ ਆਪਾਂ ਕਹੀਏ ਕਿ ਇਸ ਤੋਂ ਪਹਿਲਾਂ ਜਿਹੜਾ ਅਕਾਲੀ ਦਲ ਵਾਰਸ ਪੰਜਾਬ ਦੇ ਪਿਛਲੇ ਦਿਨੀ ਜਿਹੜੀਆਂ ਕਾਨਫਰੰਸ ਹੁੰਦੀਆਂ ਨੇ, ਕਿਉਂਕਿ ਇਹ ਚਾਰ ਪੰਜ ਕਾਨਫਰੰਸ ਸਾਲ ਦੇ ਵਿੱਚ ਆਉਂਦੀਆਂ ਹੈਗੀਆਂ ਨੇ, ਚਾਹੇ ਉਹ ਮਾਘੀ ਵਾਲੀ ਹੋਵੇ ਜਾਂ ਫਤਿਹਗੜ੍ਹ ਸਾਹਿਬ ਇਕੱਠ ਹੋਵੇ ਤੇ ਜਾਂ ਫਿਰ ਆਪਾਂ ਕਹਿ ਲਈਏ ਕਿ ਬਾਬਾ ਬਕਾਲਾ ਵਿਖੇ ਸਾਚਾ ਗੁਰਲਾਦੋ ਰੇ, ਇੱਥੇ ਵੱਖ-ਵੱਖ ਇੱਥੇ ਦੇ ਦੂਜੀਆਂ ਪਾਰਟੀਆਂ ਵੀ, ਜਿਸ ਦੇ ਵਿੱਚ ਚਾਹੇ ਕਾਂਗਰਸ ਹੋਵੇ, ਆਮ ਆਦਮੀ ਪਾਰਟੀ ਹੁਣ, ਉਹ ਵੀ ਜਿਹੜੀਆਂ ਆਪਣੀਆਂ ਕਾਨਫਰੰਸਸ ਕਰਦੀਆਂ ਹੈਗੀਆਂ ਨੇ। ਇਸ ਵਾਰ ਭਾਈ ਅੰਮ੍ਰਿਤਪਾਲ ਸਿੰਘ ਜੀ ਜੋ ਕਿ ਮੈਂਬਰ ਆਫ ਪਾਰਲੀਮੈਂਟ ਨੇ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਉਹਨਾਂ ਦੀ ਪਾਰਟੀ ਦੇ ਵੱਲੋਂ ਇੱਕ ਵੱਡਾ ਇਕੱਠ, ਇੱਕ ਵੱਡੀ ਸਟੇਜ ਜਿਹੜੀ ਹੈ ਉਹ ਦੇਖਣ ਨੂੰ ਮਿਲੀ ਹੈਗੀ ਆ। ਕਿਵੇਂ ਦੇਖਦੇ ਹੋ? ਤੇ ਆਪਾਂ ਬਾਹਰ ਬੈਠੇ ਗੱਲ ਵੀ ਕਰ ਰਹੇ ਸੀ, ਮੀਡੀਆ ਦੇ ਵਿੱਚ ਇੰਨੀਆਂ ਸੁਰਖੀਆਂ ਇਹਨਾਂ ਬਾਰੇ ਨਹੀਂ ਆਉਂਦੀਆਂ ਹੈਗੀਆਂ। ਜੇ ਕੋਈ ਨੈਗੇਟਿਵ ਖਬਰ ਹੋਵੇ ਤੇ ਉਹਨੂੰ ਜਿਹੜਾ ਹੈ ਉੱਤੇ ਡਿਬੇਟਸ ਵੀ ਹੁੰਦੀਆਂ ਸਾਰੇ ਚੈਨਲਾਂ ਤੇ, ਉੱਤੇ ਵੱਡੇ ਵੱਡੇ ਪੇਜਾਂ ਤੇ ਬਕਾਇਦਾ ਨਾਮ ਲਾ ਕੇ, ਭਾਵੇਂ ਕਿ ਬੰਦਾ ਦੋ ਢਾਈ ਸਾਲ ਤੋਂ ਅੰਦਰ ਹੈ, ਉਹਨੂੰ ਬਦਨਾਮ ਵੀ ਕੀਤਾ ਜਾਂਦਾ, ਕਿਰਦਾਰ ਕੁਸ਼ੀ ਵੀ ਕੀਤੀ ਜਾਂਦੀ ਹੈ।
ਹੂੰ ਹੂੰ
ਸੇਮ ਉਹੀ ਤਰਜ਼ ਜਿੱਦਾਂ ਆਪਾਂ ਗੱਲ ਕਰ ਰਹੇ ਸੀ ਕਿ ਅਜੀਤ ਅੰਜਮ ਹੋਣਾ ਨੇ ਜਿਸ ਦਿਨ ਤਿੰਨ ਸੌ ਜਿਹੜੇ ਮੈਂਬਰ ਆਫ ਪਾਰਲੀਮੈਂਟ ਜਿਹੜੇ ਹੈਗੇ ਨੇ ਵਿਰੋਧੀ ਧੜੇ ਦੇ, ਉਹ ਮਾਰਚ ਕਰਦੇ ਨੇ, ਉਸ ਨੂੰ ਉਸਨੇ ਬਾਰਾਂ ਅਖਬਾਰਾਂ ਜਿਹੜੀਆਂ ਉਹਨੇ ਚੱਕ ਕੇ ਬਕਾਇਦਾ ਖੁਲਾਸਾ ਕੀਤਾ ਕਿ ਦੇਖੋ ਕੁੱਤਿਆਂ ਦੀ ਖਬਰ ਤੇ ਹੈਗੀ ਆ ਪਹਿਲੇ ਪੇਜ ਤੇ, ਪਰ ਜਿਹੜੀ ਇਹ ਵਾਲੀ ਖਬਰ ਨਹੀਂ ਹੈਗੀ।
ਦਿਖਾਈਆਂ ਨੇ। ਹਾਂਜੀ। ਹੂੰ
ਕੀ ਭਾਈ ਅੰਮ੍ਰਿਤਪਾਲ ਸਿੰਘ ਦੀ ਖਬਰ ਜਿਹੜੀ ਹੈਗੀ ਆ ਇਸੇ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਇਹਨਾਂ ਦੇ ਨਾਲ ਇਹ ਕੀਤਾ ਜਾ ਰਿਹਾ, ਚੱਲ ਕੀ ਰਿਹਾ?
ਹਾਂਜੀ ਹਾਂਜੀ ਸੋ ਦਬਾਅ ਤਾਂ ਰਹੇ ਨੇ ਵੀ ਉਹ ਧਾਰਾ ਜਿਹੜੀ ਪੰਥਕ ਧਾਰਾ ਹੈਗੀ ਆ, ਸੋ ਇਸ ਗਿਆਨੀ ਹਰਪ੍ਰੀਤ ਸਿੰਘ ਵਾਲੇ ਧੜੇ ਤੇ ਵੀ ਉਹ ਇਹੀ ਪ੍ਰੈਸ਼ਰ ਪਾਉਣਗੇ ਵੀ ਤੁਸੀਂ ਪੰਥਕ ਧਾਰਾ ਵੱਲ ਨਾ ਜਾਓ।
ਹੂੰ
ਸੋ ਭਾਈ ਅੰਮ੍ਰਿਤਪਾਲ ਸਿੰਘ ਦੇ ਗਰੁੱਪ ਵੱਲੋਂ ਪਿਛਲੇ ਦਿਨੀ ਬਾਬਾ ਬਕਾਲਾ ਸਾਹਿਬ ਵਿਖੇ ਕਾਨਫਰੰਸ ਕੀਤੀ ਗਈ ਹੈ। ਉਹਦੇ ਵਿੱਚ ਤੁਸੀਂ ਦੇਖੋ ਵੀ ਜਿਹੜਾ ਡੈਲੀਗੇਟ ਇਜਲਾਸ ਸੀ ਤੇ ਉਹਦਾ ਜਿਹੜਾ ਫਰਕ ਇਹ ਹੈਗਾ ਵੀ ਡੈਲੀਗੇਟ ਇਜਲਾਸ ਵਿੱਚ ਜਿਹੜੇ ਪੰਥਕ ਧਿਰ ਦੇ ਨੁਮਾਇੰਦੇ ਸ਼ਾਮਲ ਹੋਏ ਆ, ਬੀਬੀਆਂ ਦਾੜੀਆਂ ਵਾਲੇ, ਉਹ ਬਜ਼ੁਰਗ ਸੀ, ਪਰ ਇੱਥੇ ਸਾਰੇ ਨੌਜਵਾਨ ਸੀਗੇ।
ਹੂੰ ਹੂੰ
ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਜਿਹੜੀ ਉਹ ਇੱਕ ਤਰ੍ਹਾਂ ਨਾਲ ਕਾਨਫਰੰਸ ਹੋਈ ਆ, ਉਹਦੇ ਵਿੱਚ ਨੌਜਵਾਨਾਂ ਦਾ ਹੜ੍ਹ ਆਇਆ ਹੋਇਆ ਸੀ।
ਹੂੰ ਹੂੰ
It ਮੀਨਸ ਇਹ ਕਿਤੇ ਨਾ ਕਿਤੇ ਲੱਗ ਰਿਹਾ ਵੀ ਸਿੱਖ ਮਾਨਸਿਕਤਾ ਨੇ ਉਹਨਾਂ ਨੂੰ ਲੀਡਰ ਦੇ ਤੌਰ ਤੇ ਪ੍ਰਵਾਨ ਕਰ ਰਿਹਾ ਹੋਇਆ।
ਜੀ। ਫਿਰ ਇਹਦੇ 'ਚ ਤਾਂ ਮੇਰਾ ਖਿਆਲ ਜੇ ਜੇ ਥੋੜੀ ਬਹੁਤੀ ਵੀ ਸੂਝ-ਬੂਝ ਉਸ ਧੜੇ ਦੇ ਵਿੱਚ ਹੋਵੇ ਤੇ ਇਹ ਤਾਂ ਫਿਰ ਬੁੱਢਾ ਦਲ ਤੇ ਤਰਨਾ ਦਲ ਦੇ ਤੌਰ ਤੇ ਵੀ ਜਿਹੜਾ ਹੈ ਵਰਕ ਕੀਤਾ ਜਾ ਸਕਦਾ।
ਹੂੰ ਹੂੰ ਹਾਂਜੀ ਹਾਂ, ਕਰਨਾ ਚਾਹੀਦਾ, ਇਹ ਬਿਲਕੁਲ ਕਿਸ਼ਤ ਕਰਨਾ ਚਾਹੀਦਾ ਦੋਹਾਂ ਧੜਿਆਂ ਨੂੰ।
ਹੂੰ
ਸੋ ਇਹਨਾਂ ਨੂੰ ਨਹੀਂ ਕਿ ਸਿਮਰਨਜੀਤ ਸਿੰਘ ਮਾਨ ਉਹਨਾਂ ਨੂੰ ਵੀ, ਭਾਈ ਰਣਜੀਤ ਸਿੰਘ ਵਾਲਾ ਗਰੁੱਪ ਇਹ ਹੈਗਾ, ਭਾਈ ਜਸਵੀਰ ਸਿੰਘ ਰੋਡੇ ਉਹਨਾਂ ਨੂੰ, ਮਤਲਬ ਕਿ ਇਹ ਸਾਰੀਆਂ ਪੰਥਕ ਧਿਰਾਂ ਨੇ ਜਿਹੜੀਆਂ।
ਹੂੰ ਜੀ ਜੀ ਹੂੰ ਹੂੰ ਜੀ ਹੂੰ ਹੂੰ ਹੂੰ
ਸੋ ਤੁਹਾਡਾ ਇਹ ਬਣਦਾ ਵੀ ਜੇ ਤੁਸੀਂ ਪੰਥ ਦੀ ਨੁਮਾਇੰਦਗੀ ਕਰਨ ਦਾ ਯਤਨ ਕਰ ਰਹੇ ਹੋ ਜਾਂ ਦਾਅਵਾ ਕਰ ਰਹੇ ਹੋ ਤਾਂ ਇਹਨਾਂ ਸਾਰੇ ਜਿਹੜੇ ਜਿਹੜੇ ਫੈਕਸ਼ਨਸ ਹੈਗੇ ਆ।
ਹੂੰ
ਸੋ ਭਾਈ ਅੰਮ੍ਰਿਤਪਾਲ ਸਿੰਘ ਦਾ ਜੇ ਇੱਕ ਬੰਦਾ ਜੇਲ੍ਹ ਵਿੱਚ ਬੈਠਾ ਐਮਪੀ ਬਣ ਸਕਦਾ ਹੈਗਾ ਔਰ ਉਹਦੀ ਬਦੌਲਤ ਹੀ ਭਾਈ ਸਰਬਜੀਤ ਸਿੰਘ ਐਮਪੀ ਬਣ ਸਕਦੇ ਆ, ਕਿਉਂਕਿ ਨਾਲ ਨਾਲ ਦੇ ਸੀਗੇ ਵੀ ਉਹ ਸਰਗਰਮੀ ਉੱਥੇ ਵੱਧ ਜਾਂਦੀ ਆ, ਤਾਂ ਤੁਹਾਨੂੰ ਘੱਟੋ ਘੱਟ ਕੰਸੀਡਰ ਕਰਨਾ ਚਾਹੀਦਾ ਵੀ ਉਹਦੀ ਕੋਈ ਰਾਜਨੀਤਿਕ ਇੱਕ ਜ਼ਮੀਨ ਹੈਗੀ ਆ।
ਹੂੰ ਹੂੰ ਬਿਲਕੁਲ ਬਿਲਕੁਲ ਹੂੰ ਜੀ
ਸੋ ਸਿੱਖ ਮਾਨਸਿਕਤਾ ਉਹਨੂੰ ਲੀਡਰ ਦੇ ਤੌਰ ਤੇ ਪ੍ਰਵਾਨ ਕਰਦੀ ਨਜ਼ਰ ਆ ਰਹੀ ਹੈਗੀ ਹੈ।
ਹੂੰ ਹੂੰ ਹੂੰ
ਜਿੰਨੀ ਵੱਡਾ ਉੱਥੇ ਇਕੱਠ ਹੁੰਦਾ, ਇਹ ਬਹੁਤ ਲੰਮੇ ਸਮੇਂ ਬਾਅਦ ਕਿਸੇ ਲੀਡਰ ਦੀ ਇਸ ਤਰ੍ਹਾਂ ਦੀ ਪ੍ਰਵਾਨਗੀ ਹੋਈ ਆ।
ਜੀ
ਹੁਣ ਗਿਆਨੀ ਹਰਪ੍ਰੀਤ ਸਿੰਘ ਵਿੱਚ ਇਹ ਹੋਏਗਾ, ਹਾਲਾਂਕਿ ਉਹ ਲੱਗ ਰਿਹਾ ਹੈਗਾ ਵੀ ਉਹ ਪੰਜਾਬੀਅਤ ਵਾਲੀ ਲੀਹ ਤੇ ਜ਼ਿਆਦਾ ਨੇ ਹਨਾ, ਵੀ ਹਾਲੇ ਆਪਾਂ ਦੇਖਾਂਗੇ ਵੀ ਉਹ ਪੰਥ ਵਾਲੀ ਪਿੱਚ ਤੇ wait and watch ਹੈਗੀ ਹੈ।
ਹੂੰ ਹੂੰ ਮਤਲਬ wait and watch the situation ਹੈਗੀ ਆ। ਹੂੰ
ਸੋ ਜੇ ਉਹ ਪੰਥ ਵਾਲੀ ਪਿੱਚ ਤੇ ਆਏ ਤਾਂ ਉਹਨਾਂ ਨੂੰ ਇਹਨਾਂ ਸਾਰਿਆਂ ਗਰੁੱਪਸ ਨਾਲ ਹਨਾ, ਸੋ ਭਾਈ ਅੰਮ੍ਰਿਤਪਾਲ ਸਿੰਘ ਵਾਲਾ, ਭਾਈ ਰਣਜੀਤ ਸਿੰਘ ਵਾਲਾ, ਭਾਈ ਰਣਜੀਤ ਸਿੰਘ ਦੇ ਘਰੇ ਜਾ ਕੇ ਉਹਨਾਂ ਨੂੰ ਨਾਲ ਤੋਰਨਾ ਪੈਣਾ, ਕਿਉਂਕਿ ਇਹ ਬਹੁਤ ਲੰਮੇ ਸਮੇਂ ਤੋਂ ਸ਼੍ਰੋਮਣੀ ਕਮੇਟੀ ਲਈ ਸਰਗਰਮੀਆਂ ਕਰ ਰਹੇ ਆ, ਇੱਕ ਤਖਤ ਦੇ ਜਥੇਦਾਰ ਰਹੇ ਆ ਔਰ ਉਹਨਾਂ ਟਾਈਮਾਂ ਵਿੱਚ ਉਹਨਾਂ ਨੇ ਉਸ ਬੁਰਛਾਗਰਦ ਰਾਜਨੀਤੀ ਦੀ ਵਿਰੋਧਤਾ ਕਰੀ ਆ ਜਦੋਂ ਕੋਈ ਵੀ ਨਾਲ ਨਹੀਂ ਸੀ ਖੜਦਾ, ਔਰ ਪੰਥ ਨੇ ਬਹੁਤ ਵੱਡਾ ਹੁੰਗਾਰਾ ਉਹਨਾਂ ਨੂੰ ਦਿੱਤਾ ਹੈਗਾ।
ਜੀ ਹੂੰ ਹੂੰ ਹੂੰ
ਸੋ ਉਹਨਾਂ ਦਾ ਸਤਿਕਾਰ ਉਹਨਾਂ ਨੂੰ ਨਾਲ ਲਿਆ ਜਾਵੇ। ਸਰਦਾਰ ਸਿਮਰਨਜੀਤ ਸਿੰਘ ਮਾਨ, ਉਹਨਾਂ ਦੇ ਜਿਹੜੇ ਨਾਲ ਦੇ ਸਾਥੀ ਆ ਉਹਨਾਂ ਨੂੰ ਨਾਲ ਲਿਆ ਜਾਵੇ। ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ, ਇਹਨਾਂ ਸਾਰਿਆਂ ਨੂੰ ਇੱਕ ਵਿਸ਼ਵਾਸ ਵਿੱਚ ਲੈ ਕੇ ਸਮੁੱਚੀਆਂ ਪੰਥਕ ਧਿਰਾਂ ਨੂੰ ਪੰਥ ਦੀ ਆਵਾਜ਼ ਉਹ ਤਾਂ ਹੀ ਬਣਨਗੇ ਜੇ ਸਮੁੱਚੀਆਂ ਪੰਥਕ ਧਿਰਾਂ ਨੂੰ ਨਾਲ ਲੈ ਕੇ ਚੱਲਦੇ ਆ, ਸਿਰਫ ਇੱਕ ਇੱਕ ਆਪਣੇ ਧੜੇ ਦੇ ਤੌਰ ਤੇ ਵੀ ਉਹਦੇ ਚੋਂ ਸੁਰਜੀਤ ਸਿੰਘ ਰੱਖੜਾ, ਪ੍ਰੇਮ ਸਿੰਘ ਚੰਦੂ ਮਾਜਰਾ, ਬੀਬੀ ਜਗੀਰ ਕੌਰ ਜਾਂ ਢੀਂਡਸਾ ਸਾਹਿਬ ਦਾ ਬੇਟਾ, ਵੀ ਇਹਨਾਂ ਦੀ ਚੌਧਰ ਨਾ ਚੱਲੇ।
ਜੀ ਜੀ
ਆਹ ਪੰਥ ਦੇ ਬ੍ਰੇਕਵੇ ਫੈਕਸ਼ਨ ਆ ਜਿਹੜੇ ਜਿਹੜੇ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਹੈਗੀ ਆ ਇੱਕ ਇੱਕ ਤਾਨਾਸ਼ਾਹ ਸਿਆਸਤ ਤੋਂ ਤੰਗ ਆਏ ਹੋਏ ਆ, ਉਹਨਾਂ ਨੂੰ ਵੀ ਨਾਲ ਲੈ ਕੇ ਚੱਲੋ। ਸੋ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਆ ਉਹਨਾਂ ਦੀ ਪਾਰਟੀ ਵੱਲੋਂ ਕੀਤਾ ਵੱਡਾ ਇਕੱਠ ਆ ਜਿਹੜਾ ਇਹ ਦਰਸਾਉਂਦਾ ਹੈ ਵੀ ਸਿੱਖ ਮਾਨਸਿਕਤਾ ਦਾ ਇੱਕ ਵੱਡਾ ਹਿੱਸਾ ਉਹਨਾਂ ਨੂੰ ਲੀਡਰ ਮੰਨ ਰਿਹਾ ਹੈਗਾ। ਸੋ ਉਹਨਾਂ ਨਾਲ ਕੋਲੈਬੋਰੇਸ਼ਨ ਕਰਕੇ ਸਾਰੀਆਂ ਪੰਥਕ ਧਿਰਾਂ ਨਾਲ ਅੱਗੇ ਵਧਣ ਦੀ ਲੋੜ ਹੋਵੇਗੀ।
ਜੀ ਬਿਲਕੁਲ ਜੀ।